ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਅਹ ਸਵੇਰ ਦਾ ਪ੍ਰੈਕਟੀਕਲ ਕਿਸੇ ਦਾ ਹੋਇਆ ਕੁਛ ਕਿ ਥੋੜਾ ਔਖਾ ਸੀਗਾ? ਤੇ ਜੋ ਸਵਾਲ ਹੁਣ ਤੁਹਾਡੇ ਦੋ ਦੋ ਜਾਂ ਤਿੰਨ ਜਿੰਨੇ ਵੀ ਪੰਜ ਵਜੇ ਤੱਕ ਆਪਾਂ ਅੱਜ ਸਵਾਲ ਹੀ ਕਰਦੇ ਹਾਂ ਖਾਲੀ। ਤੋ ਗੁਰੂ ਮਹਾਰਾਜ ਕਿਰਪਾ ਕਰਨ ਜੀ, ਸਾਰਿਆਂ ਦੀ ਅਵਸਥਾ ਬਣੇ, ਸਾਰੇ ਅੰਮ੍ਰਿਤ ਰਸ, ਨਾਮ ਰਸ, ਬ੍ਰਹਮ ਰਸ ਸਾਰਿਆਂ ਨੂੰ ਪ੍ਰਾਪਤ ਹੋਵੇ। ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਇੱਥੇ ਫਿਰ ਅੱਜ ਪਰਸੋਂ ਅਸੀਂ ਮਨਾਉਣੇ ਇੱਥੇ। ਅਹ ਭਾਈ ਸਾਹਿਬ ਜੀ ਉਹਨਾਂ ਦੇ ਪਰਿਵਾਰ ਦਾ ਬਹੁਤ, ਜਿੱਦਾਂ ਬਲਜੀਤ ਸਿੰਘ ਉਹਨਾਂ ਦੇ ਪਰਿਵਾਰ ਸਾਰਾ ਹੀ, ਉਹਨਾਂ ਨੂੰ ਅਸੀਂ ਨਾ ਨਹੀਂ ਕਰ ਸਕਦੇ, ਆਉਣਾ ਤੇ ਨਹੀਂ ਸੀ, ਪਰ ਉਹ ਜਦੋਂ ਵੀ ਜਾਂਦੇ ਨੇ ਫਿਰ ਇੱਕ ਮਹੀਨੇ ਦੀ ਸੇਵਾ ਸਾਨੂੰ ਦੇ ਜਾਂਦੇ, ਇੰਡੀਆ ਗਏ ਨੇ। ਤੋ ਗੁਰੂ ਪਿਆਰਿਓ, ਰਿਕਾਰਡਿੰਗ ਦੋ ਸਵਾਲਾਂ ਦੀ ਕਰ ਲਓ ਜੇ ਕਰਨੀ, ਨਹੀਂ ਤੇ ਕੋਈ ਗੱਲ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਮੇਰਾ ਪਹਿਲਾ ਕੁਐਸਚਨ ਹੈ ਵੀ ਜਿਹੜੇ ਗੁਰਮੁਖ ਪਿਆਰਿਆਂ ਨੂੰ ਸ਼ਬਦ ਨਹੀਂ ਪ੍ਰਗਟ, ਉਹਨਾਂ ਨੂੰ ਉਹਨਾਂ ਨੂੰ ਕਿੱਦਾਂ ਅਕਾਲ ਪੁਰਖ ਦੀ ਬੇਨਤੀ ਜੋਤੜੀ ਕਰਕੇ ਸਿਮਰਨ ਕਰਨਾ ਚਾਹੀਦਾ ਜੀ? ਜਿਨ੍ਹਾਂ ਗੁਰਮੁਖ ਪਿਆਰਿਆਂ ਨੂੰ ਸ਼ਬਦ ਪ੍ਰਗਟ ਆ, ਸੁਣਾਈ ਦਿੰਦੇ ਆ, ਤੇ ਉਹਨਾਂ ਨੂੰ ਕਿੱਥੇ ਧਿਆਨ ਧਰ ਕੇ ਸੁਣਨੇ ਚਾਹੀਦੇ ਕਿ ਉਹਨਾਂ ਦੀ ਛੇਤੀ ਛੇਤੀ ਅਵਸਥਾ ਬਣ ਜਾਣ?
ਹਮ।
ਹਰ ਇੱਕ ਕਲਯੁੱਗ ਦੇ ਸਮੇਂ ਦੇ ਵਿੱਚ ਹਰ ਇੱਕ ਕੋਈ ਪਰੇਸ਼ਾਨ ਆ ਤੇ ਹਰ ਇੱਕ ਕਹਿੰਦਾ ਕਿ ਵੀ ਮੇਰਾ ਛੇਤੀ ਤੋਂ ਛੇਤੀ, ਜਿੱਦਾਂ ਕਹਿੰਦੇ ਬਾਈਪਾਸ ਅਕਾਲ ਪੁਰਖ ਦੇ ਨਾਲ ਮਿਲਾਪ ਹੋ ਜਾਵੇ, ਤੇ ਉਹ ਕਿੱਥੇ ਧਿਆਨ ਧਰ ਕੇ ਸ਼ਬਦ ਸੁਣਨ ਤੇ ਕਿੱਦਾਂ ਜਾਪ ਜਪਣ ਕੇ ਉਹਨਾਂ ਦੀ ਛੇਤੀ ਅਵਸਥਾ ਬਣੇ ਜੀ?
ਹਮ। ਹਮ। ਹਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਤਾਂ ਜਿਹੜੇ ਗੁਰਮੁਖਾਂ ਦਾ ਸਿਰਫ ਗੁਰਮੰਤਰ ਤੱਕ ਹੀ ਹੈ, ਹਾਲੇ ਸ਼ਬਦ ਨਹੀਂ ਪ੍ਰਗਟ, ਕਿਉਂਕਿ ਵੀਰ ਵਾਲੇ ਅਹ, ਦਿਨ ਵੀਰਵਾਰ ਨੂੰ ਅਸੀਂ ਜਿਹੜੀ ਆਪਣੇ ਕੁਐਸਚਨ ਆਨਸਰ ਦੀ ਕਲਾਸ ਹੈ ਉਹਦੇ ਵਿੱਚ ਆਪਾਂ ਫਿਰ ਸਾਰਿਆਂ ਦੇ ਸਾਰਿਆਂ ਕੋਲ ਪੁੱਛਾਂਗੇ ਵੀ ਅਵਸਥਾ ਕਿੰਨੀ ਕਿੰਨੀ ਆਪਣੀ। ਤੇ ਜਿਨ੍ਹਾਂ ਗੁਰਮੁਖਾਂ ਦੇ ਹਾਲੇ ਸ਼ਬਦ ਨਹੀਂ ਪ੍ਰਗਟ ਜਾਂ ਥੋੜੇ ਬਹੁਤੇ ਸੁਣਦੇ ਨੇ ਤੇ ਗੁਰਮੰਤਰ ਉਹਨਾਂ ਦੇ ਅੰਦਰ ਚੱਲਦਾ ਹੈ, ਉਹਨਾਂ ਨੂੰ ਪਵਨ ਸਮ ਕਰਕੇ, ਭਾਵ ਕਿ ਵਿਚਾਰ ਰੋਕ ਕੇ ਜੋ ਜੁਗਤੀ ਹੈ ਅਸੀਂ ਉਹਨਾਂ ਨੂੰ ਦੱਸ ਦਿਆਂਗੇ ਵੀ ਉੱਥੇ ਸ਼ਬਦ ਦੇ ਗੁਰਮੰਤਰ ਵੀ ਸਮਾ ਜਾਣ, ਅੱਗੇ ਪ੍ਰੈਕਟੀਕਲ ਨਾ ਕਰਨ। ਤੇ ਗੁਰੂ ਸ਼ਬਦ ਦੇ ਵਿੱਚ ਜਦੋਂ ਨਾਲ ਨਾਲ ਆਪਾਂ ਸਵੇਰੇ ਪ੍ਰੈਕਟੀਕਲ ਕਰਾਉਂਦੇ ਹਾਂ ਤੇ ਗੁਰਮੰਤਰ ਦੇ ਨਾਲ ਫਿਰ ਉਹਦੇ ਵਿੱਚ ਹੀ ਸਮਾ ਜਾਣ। ਅੱਗੇ ਫਿਰ ਜਿੱਥੇ ਧਿਆਨ ਲਵਾਇਆ ਜਾ ਰਿਹਾ ਹੈ, ਮੱਥੇ ਤੇ ਬਿੰਦੀ ਤੇ ਜਾਂ ਭਰਵੱਟਿਆਂ ਤੇ ਜਾਂ ਉਸ ਤੋਂ ਅੱਗੇ ਸਿਰ ਘਰ ਵਿੱਚ, ਕਿਉਂਕਿ ਅਸੀਂ ਪਵਨ ਨੂੰ ਜਦੋਂ ਰੋਕਦੇ ਹਾਂ ਸਾਡੇ ਵਿਚਾਰ ਮਰ ਜਾਂਦੇ, ਫਿਰ ਸਹਿਜ ਛੇਤੀ ਬਣ ਜਾਂਦੀ। ਸੋ ਇਸ ਕਰਕੇ ਉਹਨਾਂ ਗੁਰਮੁਖਾਂ ਨੂੰ ਇਹ ਬੇਨਤੀ ਹੈ ਕਿ ਉਹ ਹਾਲੇ ਗੁਰਮੰਤਰ ਦੇ ਵਿੱਚ ਸਮਾਣਾ ਸਿੱਖਣ, ਤਾਂ ਕਿ ਉਹਦੇ ਵਿੱਚੋਂ ਰਸ ਉਹਦੇ ਵਿੱਚੋਂ ਵੀ ਆ ਜਾਂਦਾ, ਪਰ ਉਹ ਪ੍ਰੈਕਟੀਕਲ ਨੂੰ ਸੁਣ ਸਕਦੇ ਹਨ। ਪਰ ਨਾਲ ਕਿਉਂਕਿ ਮਨ ਵਿਚਾਰਾਂ ਤੋਂ ਸਰੀਰ ਨੂੰ ਛੱਡੇਗਾ ਨਹੀਂ, ਕਿਉਂਕਿ ਜਦ ਤੱਕ ਸ਼ਬਦ ਨਹੀਂ ਸੁਣਦੇ ਜਦ ਤੱਕ ਸਾਡੇ ਵਿਚਾਰ ਨਹੀਂ ਰੁਕਦੇ। ਤੋ ਜਿਹੜੇ ਗੁਰਮੰਤਰ ਕਰ- ਗੁਰਮੰਤਰ ਕਰਦੇ ਵੀ ਕਈਆਂ ਨੂੰ ਵਿਚਾਰ ਆ ਜਾਂਦੇ ਨੇ, ਕਈ ਜਣੇ ਸਮਾ ਜਾਂਦੇ ਹਨ, ਤੇ ਉਹ ਬੜਾ ਵਧੀਆ ਹੈ, ਕਿਉਂਕਿ ਅੱਗੇ ਸ਼ਬਦ ਵੀ ਸਮਾਣਾ ਫਿਰ ਸੌਖਾ ਹੋ ਜਾਂਦਾ। ਤੋ ਗੁਰਮੰਤਰ ਕਰਦਿਆਂ ਕਰਦਿਆਂ ਦੋ ਚਾਰ ਮਿੰਟ ਦੇ ਵਿੱਚ ਹੀ ਜਿਨ੍ਹਾਂ ਦੇ ਸ਼ਬਦ ਪ੍ਰਗਟ ਹੈ ਉਹ ਤਾਂ ਫਟਾਫਟ ਹੀ ਸਮਾ ਜਾਂਦੇ। ਪਰ ਜਾਗਤ ਅਵਸਥਾ ਵਿੱਚ ਜਦੋਂ ਅਸੀਂ ਸ਼ਬਦ ਵਿੱਚ ਪਹੁੰਚਦੇ ਹਾਂ ਤੇ ਧੁਨ ਵਿੱਚ ਧਿਆਨ ਰੱਖ ਕੇ ਫਿਰ ਅਸੀਂ ਧਿਆਨ ਵਿੱਚ ਬੈਠਣਾ ਹੁੰਦਾ ਹੈ, ਤਾਂ ਕਿ ਉਹ ਪ੍ਰੈਕਟੀਕਲ ਜਿਹੜਾ ਕਰਾਇਆ ਜਾ ਰਿਹਾ ਹੈ ਉਹ ਮਿਲਾਪ ਸਾਡਾ ਪਰਮਾਤਮਾ ਦੇ ਨਾਲ ਹੋ ਸਕੇ। ਤੋ ਇਸ ਤਰ੍ਹਾਂ ਗੁਰਮੁਖ ਪਿਆਰੇ, ਔਰ ਜਿਨ੍ਹਾਂ ਦੇ ਸ਼ਬਦ ਪ੍ਰਗਟ ਨੇ ਉਹ ਗੁਰਮੁਖ ਜਦੋਂ ਪਹਿਲਾਂ ਅਸੀਂ ਜੁਗਤੀ ਦੀ ਤਰੀਕਾ ਜਦੋਂ ਦੱਸਦੇ ਹਾਂ, ਉਸ ਤਰੀਕੇ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਨਾ, ਕਿਉਂਕਿ ਗੁਰਮੰਤਰ ਤੇ ਅਸੀਂ ਫਿਰ ਸਿਰਫ ਟੁਕ ਮਾਤਰ ਹੀ ਕਰਨਾ ਹੁੰਦਾ, ਸਹਿਜ ਬਣੀ ਹੁੰਦੀ ਹੈ। ਤੋ ਹਲੇ ਕਈਆਂ ਦੀ ਸਹਿਜ ਨਹੀਂ ਬਣੀ ਹੁੰਦੀ, ਕਿਉਂਕਿ ਕਈਆਂ ਦੀ ਸਹਿਜ ਲੇਟ ਬਣਦੀ ਹੈ, ਕਈਆਂ ਦੀ ਸ਼ੁਰੂ 'ਚ ਹੀ ਬਣ ਜਾਂਦੀ ਹੈ। ਸਾਡੀ ਤੇ ਗੁਰਮੰਤਰ ਨਾਲ ਹੀ ਬਣ ਜਾਂਦੀ ਹੈ, ਪਰ ਅਸੀਂ ਗੁਰਮੰਤਰ ਫਿਰ ਸੁਣਦੇ ਨਹੀਂ, ਦੋ ਕੁ ਵਾਰੀ ਕਰਦੇ ਹਾਂ ਤੇ ਫਿਰ ਸਹਿਜ ਬਣ ਜਾਂਦੀ। ਤੋ ਇਸ ਕਰਕੇ ਜੇ ਅਸੀਂ ਵਿੱਚ ਹੋਈਏ ਵੀ ਤਾਂ ਮਿਊਟ ਬੰਦ ਰੱਖਦੇ ਹਾਂ, ਤੇ ਜਾਂ ਫਿਰ ਜਦੋਂ ਸੁੱਖ ਲੈਣਾ ਹੋਏ ਤੇ ਗੁਰਮੰਤਰ ਵੀ ਸਮਾ ਜਾਈਦਾ ਸ਼ਬਦ ਸੁਣਦੇ ਸੁਣਦੇ। ਇਹ ਫਿਰ ਹੁਣ ਆਪਣੀ ਮਰਜ਼ੀ ਹੈ ਵੀ ਬੱਸ ਤੇ ਬੈਠੋ, ਕਾਰ ਤੇ ਬੈਠੋ, ਟਾਂਗੇ ਤੇ ਬੈਠੋ, ਰਿਕਸ਼ੇ ਤੇ ਬੈਠੋ। ਕਈ ਵਾਰੀ ਬੰਦੇ ਦਾ ਚਿੱਤ ਹੁੰਦਾ ਕਿ ਅਸੀਂ ਘੋੜਾ ਟਾਂਗੇ ਤੇ ਬੈਠੀਏ, ਉਹ ਵੀ ਬੜੀ ਚੰਗੀ ਸਵਾਰੀ। ਤੋ ਇਸ ਤਰ੍ਹਾਂ ਇਹ ਆਪਣੇ ਮਨ ਦੀ ਖੁਸ਼ੀ ਹੈ, ਇਹ ਸਾਡੀ ਜੀਵਾਤਮਾ ਦੇ ਅੰਦਰ ਕੀ ਚੱਲਦਾ, ਅਸੀਂ ਸ਼ਬਦ ਦੇ ਵਿੱਚ ਸਮਾਣਾ, ਨਾਭ ਘਰ ਤੇ ਸਮਾਣਾ, ਕਿਉਂਕਿ ਸਾਰੇ ਰਸਤੇ ਪਰਮੇਸ਼ਰ ਨੇ ਦੱਸ ਦਿੱਤੇ ਹਨ, ਕੋਈ ਵੀ ਚੀਜ਼ ਸਾਡੇ ਤੋਂ ਓਹਲਾ ਨਹੀਂ ਰੱਖੀ। ਤੋ ਗੁਰੂ ਪਿਆਰਿਓ, ਇਹ ਜਿਹੜਾ ਸਵੇਰੇ ਪ੍ਰੈਕਟੀਕਲ ਕਰਵਾਇਆ ਸੀ ਨਾਸਕਾ ਤੇ ਧਿਆਨ ਰੱਖ ਕੇ, ਇਹ ਪਵਨ ਸਮ ਹੁੰਦਿਆਂ ਹੁੰਦਿਆਂ ਫਿਰ ਇੱਥੋਂ ਮੁੜ ਜਾਂਦੀ ਹੈ ਉੱਪਰੋਂ, ਜਿੱਥੇ ਨੱਕ ਸਾਡਾ ਅੰਦਰ ਨੂੰ ਮੁੜਦਾ, ਇਹ ਦੋਨੋਂ ਸੁਰਾਂ ਗਲੇ ਵੱਲ ਨੂੰ ਚਲੀ ਜਾਂਦੀਆਂ, ਪਵਨ ਪਾਣੀ ਬਸੰਤਰ ਇੱਥੋਂ ਮੁੜ ਜਾਂਦੇ ਨੇ, ਸਾਨੂੰ ਇੱਥੇ ਦਰ ਤੇ ਪਹੁੰਚਾ ਜਾਂਦੇ ਨੇ। ਤੋ ਮਨ ਨੂੰ ਪੁਸ਼ ਕਰਕੇ ਆਪਣੇ ਘਰ ਦੇ ਵਿੱਚ ਰੱਖ ਦਿੰਦੇ। ਇੱਥੋਂ ਫਿਰ ਅੱਗੇ ਦਰ ਹੈ ਜਿੱਥੇ ਅਹ, ਆਗਿਆ ਚੱਕਰ ਹੈ, ਜਿੱਥੇ ਬਿੰਦੀ ਲਾਉਂਦੀਆਂ ਮਾਤਾਵਾਂ। ਤੋ ਇੱਥੇ ਆਗਿਆ ਚੱਕਰ ਤੇ ਫਿਰ ਅੱਗੇ ਸਹਿਜ ਗੁਫਾ ਆ ਜਾਂਦੀ ਹੈ ਤੇ ਅੱਗੇ ਸਾਡਾ ਥਿਰ ਘਰ ਹੈ। ਤੋ ਇਸ ਤਰ੍ਹਾਂ ਮ- ਮਾਥੇ ਦੇ ਉੱਤੇ ਸਾਡਾ ਧਿਆਨ ਜਿਉਂ-ਜਿਉਂ ਉੱਪਰ ਜਾਈ ਜਾਂਦਾ ਹੈ, ਫਿਰ ਇਹ ਚੀਰ ਦੇ ਜਿੱਥੇ ਸੈਂਟਰ ਵਿੱਚ ਚੀਰ ਹੁੰਦਾ ਬੱਚਿਆਂ ਦਾ, ਇੱਥੋਂ ਫਿਰ ਅੱਗੇ ਪਿੱਛੇ ਤੱਕ ਤਾਲੂ ਤੱਕ, ਜਿੱਥੇ ਬੱਚਿਆਂ ਦਾ ਤਾਲੂ ਉੱਤੇ ਗੋਲ ਜਿਹਾ ਚੱਕਰ ਦਿਖਦਾ, ਇਸ ਜਗ੍ਹਾ ਦੇ ਉੱਤੇ ਅਸੀਂ ਕਈ ਵਾਰੀ ਛੋਟੇ ਬੱਚਿਆਂ ਦਾ ਹੱਥ ਲਾਈਏ ਤੇ ਬੜਾ ਪੋਲਾ ਹੁੰਦਾ, ਔਰ ਜਿਸ ਤਰ੍ਹਾਂ ਕੋਈ ਅਹ, ਚੀਜ਼ ਦੀ।
ਟਿਕ ਟਿਕ ਦੀ ਆਵਾਜ਼ ਅੰਦਰ ਬਾਹਰ ਉਹ ਮਾਸ ਹੁੰਦਾ ਰਹਿੰਦਾ, ਉਹਦਾ ਬੜਾ ਕੱਚਾ ਤਾਲੂ ਹੁੰਦਾ ਉਸ ਸਮੇਂ। ਤੋ ਇਸ ਤਰ੍ਹਾਂ ਲੱਗਦਾ ਵੀ ਗੋਲ ਚੱਕਰ ਕੋਈ ਹੈਗਾ ਜਿਹਦੇ ਉੱਤੇ ਮਾਸ ਲੱਗਿਆ, ਖਾਲੀ ਹੱਡੀ ਨਹੀਂ ਹੈ, ਉਹ ਅੰਦਰ ਬਾਹਰ ਹੁੰਦਾ ਰਹਿੰਦਾ ਉਹ ਤਾਲੂ। ਤੋ ਇਸ ਕਰਕੇ ਗੁਰੂ ਪਿਆਰੇ ਇਹ ਦਸਮ ਦੁਆਰਾ ਸਾਡਾ ਇੱਥੋਂ ਸੁਖਮ ਮਨ ਸਾਡਾ ਇਸ ਮਾਸ ਦੇ ਵਿੱਚੋਂ ਆਪੇ ਬਾਹਰ ਆ ਜਾਂਦਾ। ਉਹ ਕਿਉਂਕਿ ਸੁਖਮ ਨੂੰ ਕਿਸੇ ਦੀਵਾਰ ਪਾੜਨ ਦੀ ਲੋੜ ਨਹੀਂ, ਕੋਈ ਸਿਰਫ ਇੱਕ ਧਿਆਨ ਹੀ ਹੈ, ਇੱਕ ਪ੍ਰਕਾਸ਼, ਇੱਕ ਜੋਤ ਹੀ ਹੈ, ਉਹ ਹਰ ਜਗ੍ਹਾ ਤੋਂ ਹੀ ਟ੍ਰਾਂਸਫਰ ਹੋ ਜਾਂਦੀ। ਤੋ ਇਸ ਤਰ੍ਹਾਂ ਗੁਰੂ ਪਿਆਰੇ ਸਾਧ ਸੰਗਤ ਜੀ ਫਿਰ ਨਾਮ ਸ਼ਬਦ ਦੇ ਵਿੱਚ ਸੁਣਦਿਆਂ ਸੁਣਦਿਆਂ ਇੱਥੋਂ ਫਿਰ ਸ਼ਬਦ ਦੇ ਨਾਲ ਸੁਰਤੀ ਜਿਹੜੀ ਜੁੜ ਜਾਂਦੀ ਹੈ, ਕਿਉਂਕਿ ਪਵਨ ਸਮ ਹੁੰਦੇ ਹੀ ਸਾਡਾ ਸਰੀਰ ਜਿਹੜਾ ਬਹੁਤ ਭਾਰੀ ਹੁੰਦਾ, ਹਲਕਾ ਹੋਣਾ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਲੱਗਦਾ ਸਰੀਰ ਆਕੜ ਗਿਆ, ਲੌਕ ਹੋ ਗਿਆ, ਤੇ ਫਿਰ ਇਸ ਤਰ੍ਹਾਂ ਲੱਗਦਾ ਵੀ ਕਈ ਵਾਰੀ ਤਾਂ ਇਸ ਤਰ੍ਹਾਂ ਲੱਗਦਾ ਵੀ ਲੱਤਾਂ ਬਾਹਾਂ ਕੁਛ ਹੈ ਹੀ ਨਹੀਂ, ਅਸੀਂ ਬਿਨਾਂ ਸਰੀਰ ਤੋਂ ਹੀ ਹੈਗੇ। ਤੋ ਕਈ ਵਾਰੀ ਭੁਲੇਖਾ ਪੈਂਦਾ। ਤੋ ਅਸਲ ਵਿੱਚ ਕੀ ਹੈ, ਸੁਖਮ ਸਾਡਾ ਨਾਭੀ ਤੇ ਬੰਨਿਆ ਹੁੰਦਾ ਤੇ ਜਿਹੜੀ ਸਾਡੀ ਡੋਰ ਹੈ ਇਹ ਪਤੰਗ ਵਾਂਗਰ ਸ਼ਬਦ ਨੂੰ ਇਹ ਸਮਝ ਲਓ ਕਿ ਉਹ ਸਾਡਾ ਸੁਖਮ ਜਿਹੜਾ ਕੰਨੀਆਂ ਪਈਆਂ ਨੇ ਤੇ ਅੱਗੇ ਸ਼ਬਦ ਜਿਹੜਾ ਉਹ ਸਾਨੂੰ ਲੈ ਕੇ ਉਡਾ ਰਿਹਾ। ਪਰ ਸਾਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਅਸੀਂ ਕਿੱਥੇ ਤੱਕ ਪਹੁੰਚ ਗਏ। ਹੱਥ ਵਿੱਚ ਡੋਰ ਵੀ ਹੋਵੇ ਫਿਰ ਵੀ ਦਸ ਵੀਹ ਪੰਜਾਹ ਪਤੰਗਾਂ ਹੋਣ ਤੇ ਸਾਨੂੰ ਨਹੀਂ ਪਤਾ ਲੱਗਦਾ ਕਿ ਸਾਡੀ ਕਿਹੜੀ ਹੈ, ਕਿਉਂਕਿ ਉੱਥੇ ਉਹਦਾ ਖਿਚਾਅ ਵੀ ਨਹੀਂ ਪੈਂਦਾ, ਉਹ ਆਪ ਹੀ ਖਿੱਚਦੀ ਹੈ। ਕਈ ਵਾਰੀ ਉਹ ਟੁੱਟ ਹੀ ਜਾਂਦੀ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਇਹ ਸੁਖਮ ਸਾਡਾ, ਕਿਉਂਕਿ ਮਨ ਵੀ ਸੁਖਮ ਹੈ ਪਰ ਪਵਨ ਨਾਲ ਭਾਰ ਹੁੰਦਾ ਹੈ ਤੇ ਪਵਨ ਦੇ ਨਾਲ ਫਿਰ ਇਹ ਮਨ ਸਾਡਾ ਸਰੀਰ ਪਰੋਇਆ ਹੋਇਆ। ਇਹ ਪਵਨ ਜਿਹੜੀ ਹੈ ਸਰੀਰ ਨੂੰ ਨਹੀਂ ਛੱਡਦੀ, ਇਹ ਸਰੀਰ ਦੇ ਵਿੱਚ ਰਹਿੰਦੀ ਹੈ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਅਸੀਂ ਪਵਨ ਨੂੰ ਛੱਡ ਕੇ ਜਦੋਂ ਹਲਕੇ ਹੋ ਜਾਂਦੇ ਹਾਂ ਤੇ ਸ਼ਬਦ ਵੀ ਜੋ ਸਰੂਪ ਹੈ ਤੇ ਮਨ ਵੀ ਜੋ ਸਰੂਪ ਹੈ, ਫਿਰ ਅਸੀਂ ਕਿੱਥੇ ਚਲੇ ਜਾਂਦੇ ਹਾਂ। ਇਹ ਧੁਨ ਵਿੱਚ ਧਿਆਨ ਰੱਖ ਕੇ ਜਦੋਂ ਅਸੀਂ ਧਿਆਨ ਵਿੱਚ ਬੈਠੇ ਰਹਿੰਦੇ ਹਾਂ ਸਾਨੂੰ ਸਭ ਪਤਾ ਹੁੰਦਾ ਹੈ, ਤੇ ਜਦੋਂ ਸ਼ਬਦ ਦੀ ਗਤੀ ਹੋਰ ਤੇਜ਼ ਹੋ ਜਾਏ ਫਿਰ ਕਈ ਵਾਰੀ ਗੋਤਾ ਲੱਗ ਜਾਂਦਾ ਹੈ ਤੇ ਉਸ ਸੁੱਖ ਸਹਿਜ ਵਿੱਚ ਘੰਟਾ, ਦੋ ਘੰਟੇ, ਅੱਧਾ ਘੰਟਾ ਗੁਰਮੁਖ ਸਮਾ ਜਾਂਦੇ। ਤੋ ਇਸ ਤਰ੍ਹਾਂ ਹੌਲੀ ਹੌਲੀ ਅਵਸਥਾ ਬਣਦੀ ਜਾਂਦੀ ਹੈ। ਤੇ ਇਸ ਤਰ੍ਹਾਂ ਗੁਰੂ ਪਿਆਰਿਓ ਤੁਸੀਂ ਧਿਆਨ ਰੱਖਣਾ, ਗੁਰਮੁਖ ਜਿਨ੍ਹਾਂ ਦੇ ਗੁਰਮੰਤਰ ਸਵਾਸ ਗਰਾਸ ਦੇ ਵਿੱਚ ਧਿਆਨ ਰੱਖਣਾ ਤੇ ਉਹਦੇ ਵਿੱਚ ਹੌਲੀ ਹੌਲੀ ਬੈਖਰੀ ਮਧਮਾ ਪਸੰਤੀ ਅੰਤਰਗਤ ਹੁੰਦੇ ਹੁੰਦੇ ਰੋਮ ਰੋਮ ਚੱਲ ਰਹੇ। ਇਹ ਵਿਧੀਆਂ ਜਿਹੜੀਆਂ ਨੇ ਗੁਰੂ ਪਿਆਰੇ ਸਵਾਸ ਗਰਾਸ, ਸਾਡੇ ਗੁਰਮੁਖ ਦੱਸਦੇ ਸੀ ਵੀ ਜਿੰਨਾ ਸਵਾਸ ਗਰਾਸ ਆਪਾਂ ਅਗਰ ਸੌ ਪਰਸੈਂਟ ਕੀਤਾ ਹੈ ਨਾ ਤੇ ਫਿਰ ਦੋ ਸੌ ਪਰਸੈਂਟ ਅਸੀਂ ਸਾਸ ਸਾਸ ਕਰਨਾ, ਫਿਰ ਚਾਰ ਸੌ ਪਰਸੈਂਟ ਅਸੀਂ ਰੋਮ ਰੋਮ ਕਰਨਾ, ਤੇ ਅੰਤਰਗਤ ਦੇ ਵਿੱਚ ਫਿਰ ਕੋਈ ਸਮਾਂ ਨਹੀਂ, ਕਿਉਂਕਿ ਉੱਥੇ ਤਾਂ ਫਿਰ ਕਈ ਘੰਟਿਆਂ ਦਾ ਇਸੇ ਤਰ੍ਹਾਂ ਜੀਵ ਸਮਾਇਆ ਰਹਿੰਦਾ। ਚਾਲੀ ਚਾਲੀ ਘੰਟੇ ਵੀ ਇਹ ਸੁਣਨ ਵਿੱਚ ਗੁਰਮੁਖ ਜਾਂਦੇ ਨੇ, ਇਹ ਅਸੀਂ ਦੇਖਿਆ ਜੋ ਬਹੁਤ ਜ਼ਿਆਦਾ ਅਭਿਆਸ ਕਰਦੇ।
ਤੋ ਸੁੰਨ ਜਿਹੜੀ ਹੈ ਗੁਰੂ ਪਿਆਰੇ ਪਰਮਾਤਮਾ ਦੀ, ਪਰਮਾਤਮਾ ਦਾ ਹੀ ਘਰ ਹੈ। ਪਰਮਾਤਮਾ ਸੁੰਨ ਤੋਂ ਹੀ ਇੱਕ ਹੋਇਆ ਹੈ। ਸੁੰਨ ਤੋਂ ਭਾਵ ਸਨਾਟਾ, ਜਿੱਥੇ ਕੁਝ ਵੀ ਨਹੀਂ ਹੈ, ਜ਼ੀਰੋ ਵੀ ਨਹੀਂ ਹੈ, ਉਸ ਤੋਂ ਵੀ ਜਿਸ ਤਰ੍ਹਾਂ ਕੋਈ ਡਾਟ ਹੁੰਦਾ ਇੰਨਾ ਤੋ ਇੰਨਾ ਸੂਖਮ ਪਰਮਾਤਮਾ ਜਦੋਂ ਬੋਲਦਾ ਹੈ ਤਾਂ ਖੰਡਾਂ ਬ੍ਰਹਮੰਡਾਂ ਤੱਕ ਉਸ ਦੀ ਆਵਾਜ਼ ਜਾਂਦੀ, ਕਿਉਂਕਿ ਸੁੰਨ ਦੇ ਵਿੱਚੋਂ ਸਮਾਇਆ ਹੋਇਆ, ਘਟ ਘਟ ਵਿੱਚ ਸਮਾਇਆ, ਰੋਮ ਰੋਮ ਵਿੱਚ ਸਮਾਇਆ, ਪਾਣੀ ਵਿੱਚ ਸਮਾਇਆ, ਧਰਤੀ ਵਿੱਚ, ਅੱਗ ਵਿੱਚ, ਹਰ ਚੀਜ਼ ਦੇ ਵਿੱਚ ਪਰਮਾਤਮਾ। ਤੋ ਆਤਮਾ ਜਿਉਂ-ਜਿਉਂ ਪਰਮਾਤਮਾ ਨੂੰ ਸੂਖਮ ਹੀ ਦੇਖਦੀ ਜਾਂਦੀ ਹੈ, ਇਹ ਵੀ ਸੂਖਮ ਹੁੰਦੀ ਜਾਂਦੀ। ਜਿੰਨਾ ਅਸੀਂ ਸੂਖਮ ਹੋ ਜਾਂਗੇ, ਸ਼ਾਰਪ ਹੋ ਜਾਂਗੇ, ਓਨਾ ਅਸੀਂ ਜ਼ਿਆਦਾ ਜਾਣਾਂਗੇ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਆਪਾ ਮਿਟਾਉਣ ਦਾ ਭਾਵ ਹੈ ਕਿ ਸਰੀਰ ਮਿਟ ਜਾਏ, ਇਹ ਤਨ ਮਿਟ ਜਾਏ, ਵਿਚਾਰ ਮਿਟ ਜਾਣ, ਤੇ ਫਿਰ ਭਾਰ ਹਲਕਾ ਹੋ ਜਾਂਦਾ। ਤੇ ਜਦੋਂ ਹਲਕਾ ਹੋ ਜਾਂਦਾ ਫਿਰ ਚੀਜ਼ ਉੱਤੇ ਨੂੰ ਜਾਂਦੀ ਹੈ। ਜਿੰਨਾ ਚਿਰ ਹਲਕਾ ਨਹੀਂ ਹੁੰਦਾ ਉਨੀ ਦੇਰ ਉੱਪਰ ਉੱਡਦਾ ਨਹੀਂ। ਇਸੇ ਕਰਕੇ ਪਤੰਗ ਵੀ ਭਾਰੀ ਨਹੀਂ ਹੁੰਦੀ, ਬਹੁਤ ਪਤਲੇ ਜਿਹੇ ਉਹਦੇ ਕਾਨੇ ਲੱਗੇ ਹੁੰਦੇ ਨੇ ਤੇ ਬਿਲਕੁਲ ਪਤਲਾ ਜਿਹਾ ਕਾਗਜ਼ ਹੁੰਦਾ, ਤੋ ਹਵਾ ਉਸ ਨੂੰ ਖਿੱਚ ਲੈਂਦੀ ਹੈ। ਇਸੇ ਤਰ੍ਹਾਂ ਜਿਹੜਾ ਸੂਖਮ ਹੈ ਸਾਡਾ ਮਨ, ਇਹ ਆਕਾਰ ਸਮੇਤ ਹੀ ਨਿਕਲ ਜਾਂਦਾ ਸਰੀਰ 'ਚ। ਤੋ ਇਹ ਹੈ ਗੁਰੂ ਪਿਆਰਿਓ, ਜੁਗਤੀਆਂ ਤੇ ਬਹੁਤ ਨੇ, ਪਰ ਜਿਹੜੀ ਅੱਜ ਜੁਗਤੀ ਲਗਾਈ ਸੀ ਗੁਰੂ ਪਿਆਰਿਓ, ਜੇ ਇਹ ਲੱਗ ਜਾਏ ਤੇ ਬਹੁਤ ਛੇਤੀ ਹੀ ਪਵਨ ਤੋਂ ਸਰੀਰ ਤੋਂ ਵੱਖਰੇ ਹੋ ਜਾਂਦੇ, ਸੂਖਮ ਹੋ ਜਾਂਦੇ। ਫਿਰ ਗੁਪਤ ਪ੍ਰਗਟ ਹੋਣ ਦੀਆਂ ਕਈ ਵਿਧੀਆਂ ਅੱਗੇ ਫਿਰ ਆਉਣਗੀਆਂ ਅੱਗੇ, ਜਿਹਦੇ ਵਿੱਚ ਗੁਪਤ ਹੋ ਜਾਣਾ, ਪ੍ਰਗਟ ਹੋ ਜਾਣਾ, ਇੱਥੇ ਪ੍ਰਗਟ ਹੋ ਜਾਣਾ, ਮੋਟਾ ਹੋ ਜਾਣਾ, ਇਹ ਆਪ ਹੀ ਹੋਣਾ ਸ਼ੁਰੂ ਹੋ ਜਾਂਦਾ। ਇਹ ਨੌ ਨਿਧੀਆਂ ਤੇ ਅਠਾਰਾਂ ਸਿੱਧੀਆਂ, ਨੌ ਖਜ਼ਾਨੇ ਇਹ ਵੀ ਸੰਸਾਰ ਦੇ ਤੇ ਅਠਾਰਾਂ ਸਿੱਧੀਆਂ, ਉੱਡ ਜਾਣਾ, ਮੋਟੇ ਹੋ ਜਾਣਾ, ਸਰੀਰ ਨੂੰ ਲੈ ਕੇ ਉੱਡ ਜਾਣਾ, ਕੀੜੇ ਪਤੰਗੇ ਬਣ ਜਾਣਾ, ਅਸਥੂਲ ਬਣ ਜਾਣਾ। ਤਾਂ ਭਾਈ ਸਾਹਿਬ ਦੱਸਦੇ ਸੀ ਵੀ ਇਹਦੇ ਚ ਹਜ਼ਾਰਾਂ ਫੁੱਟ ਕੱਦ ਵੀ ਵਧਾਇਆ ਜਾ ਸਕਦਾ, ਪਰ ਉਹ ਗੁਰਮਤਿ ਦੇ ਵਿੱਚ ਸਾਨੂੰ ਦੱਸਿਆ ਨਹੀਂ ਹੋਇਆ। ਇਹ ਤੱਤ ਵੀ ਅਲੱਗ ਹੋ ਜਾਂਦੀਆਂ, ਬਾਹਾਂ ਅਲੱਗ ਹੋ ਜਾਂਦੀਆਂ, ਸਾਰਾ ਕੁਝ ਅਲੱਗ ਦਿਖਣ ਲੱਗ ਜਾਂਦਾ, ਪਰ ਇਹ ਵੀ ਸਾਨੂੰ ਹੁਕਮ ਨਹੀਂ, ਕਿਉਂਕਿ ਇਹ ਜੋ ਗੁਰੂ ਸਾਹਿਬਾਨ ਹਨ, ਇਹ ਉਹੀ ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਦੇਵ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਤੱਤਾਂ ਨੂੰ ਅਲੱਗ ਕੀਤਾ ਸੀ। ਤੋ ਇਸ ਤਰ੍ਹਾਂ ਗੁਰੂ ਪਿਆਰੇ ਹਵਾ, ਪਾਣੀ, ਅੱਗ ਨੂੰ ਅਸੀਂ ਛੱਡ ਦਿੰਦੇ ਹਾਂ, ਅਲੱਗ ਨਹੀਂ ਹੁੰਦੇ। ਤੋ ਸਰੀਰ ਅਲੱਗ ਹੋ ਜਾਂਦਾ, ਕਿਉਂਕਿ ਪਵਨ ਪਾਣੀ ਬਸੰਤਰ ਦੇ ਨਾਲ ਸਰੀਰ ਬਣਿਆ। ਤੋ ਇਸ ਤਰ੍ਹਾਂ ਇਹ ਮਨ ਜਿਹੜਾ ਫਿਰ ਆਪਣੇ ਸ਼ਬਦ ਗੁਰੂ ਦੇ ਨਾਲ ਸ਼ਬਦ ਰੂਪ ਹੋ ਕੇ ਖੰਡਾਂ ਬ੍ਰਹਮੰਡਾਂ ਵਿੱਚ ਚਲਾ ਜਾਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਮੇਰੇ ਨਾਲ ਹੀ ਕੁਐਸਚਨ ਹੈ ਵੀ ਚੰਦ ਤੇ ਸੂਰਜ ਦੀ ਆਪਾਂ ਗੰਢ ਸੌਖੇ ਤਰੀਕੇ ਦੇ ਨਾਲ ਈਜ਼ੀਲੀ ਕਿੱਦਾਂ ਪਾ ਸਕਦੇ ਹਾਂ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਜਿਹੜਾ ਇੱਕ ਵਾਰੀ ਗੁਰੂ ਪਿਆਰਿਓ ਚੰਦ ਸੂਰਜ ਦੀ ਗੰਢ ਪਾ ਲੈਂਦਾ ਨਾ, ਫਿਰ ਉਸ ਮਾਇਆ ਤੋਂ ਪਰਾਮ ਵੀ ਉਸ ਨੂੰ ਨਹੀਂ ਹੋਣਾ ਪੈਂਦਾ। ਉਹਦੇ ਅੱਗੇ ਕਦੇ ਵੀ ਇਹ ਜਿਹੜੀ ਹਉਮੈ ਦੀ ਅਤੇ ਜਿਹੜੀ ਵਿਚਾਰਾਂ ਦੀ ਦੀਵਾਰ ਨਹੀਂ ਖੜੀ ਹੁੰਦੀ। ਚੰਦ ਸੂਰਜ ਕੀ ਪਾਏ ਗੰਢ ਤਿਸ ਉਦਾਸੀ ਪੜੇ ਨਾ ਕੰਨ। ਤੋ ਇਹ ਸੌਖਾ ਤਰੀਕਾ ਤੇ ਗੁਰੂ ਪਿਆਰਿਓ ਸਾਰੇ ਸੌਖੇ ਨੇ, ਜਿਹੜਾ ਤੁਹਾਨੂੰ ਦੋ ਤਿੰਨ ਦੱਸ ਦਿੰਦੇ, ਜਿਹੜਾ ਵੀ ਤੁਹਾਨੂੰ ਚੰਗਾ ਲੱਗੇ ਤੁਸੀਂ ਉਹ ਕਰ ਲੈਣਾ। ਤੋ ਰਵਿਦਾਸ ਜੀ ਭਗਤ ਜੀ ਨੇ ਤੇ ਕਬੀਰ ਸਾਹਿਬ ਨੇ ਤੇ ਨਾਮਦੇਵ। ਤੋ ਕਬੀਰ ਸਾਹਿਬ ਜੀ ਨੇ ਆਖਿਆ ਵੀ ਇੱਥੇ ਧਿਆਨ ਲਾਣਾ ਹੈ, ਗੰਢ ਪਾਉਣ ਵਾਸਤੇ ਉਹਨਾਂ ਨੇ ਦੱਸਿਆ। ਗੰਗ ਜਮਨ ਕੇ ਅੰਤਰੇ ਸਹਿਜ ਸੁਨ ਕੇ ਘਾਟ, ਤਹਾਂ ਕਬੀਰੇ ਮਠ ਕੀਆ ਖੋਜਤ ਮੁਨ ਜਨ ਬਾਟ। ਤੋ ਇੱਥੇ ਕਹਿੰਦੇ ਮਨ ਨੂੰ ਅਸੀਂ ਪਵਨ ਤੋਂ ਅਲੱਗ ਕਰਕੇ, ਜਿਸ ਤਰ੍ਹਾਂ ਕੋਈ ਆਪਣੇ ਘੜੇ ਦੇ ਵਿੱਚ ਮਟਕੇ 'ਚ ਵੱਡੇ ਮਿੱਟੀ ਦਾ ਕੋਈ ਭਾਂਡਾ ਬਣਾ ਕੇ ਜੋਗੀ ਉਹਦੇ ਵਿੱਚ ਬਹਿ ਜਾਂਦੇ ਸੀ, ਤੋ ਇਸ ਤਰ੍ਹਾਂ ਕਹਿੰਦੇ ਅਸੀਂ ਇਹ ਯੋਗ ਸਾਧਨਾ ਦੇ ਨਾਲ ਮਨ ਨੂੰ ਈੜਾ ਪਿੰਗਲਾ ਸੁਖਮਨਾ ਜਿੱਥੇ ਖਤਮ ਹੁੰਦੇ ਨੇ ਉੱਥੇ ਅਸੀਂ ਮਠ ਕਰ ਲਿਆ, ਭਾਵ ਕਿ ਅਸੀਂ ਆਸਣ ਲਾ ਲਿਆ ਉੱਥੇ। ਜਦੋਂ ਆਸਣ ਲਾਇਆ ਤੇ ਉਸ ਤੋਂ ਅੱਗੇ ਪੌਣ ਪਾਣੀ ਬੈਸੰਤਰ ਜਿਹੜੇ ਉੱਥੋਂ ਮੁੜ ਗਏ ਤੇ ਕਬੀਰ ਸਾਹਿਬ ਕਹਿੰਦੇ ਮੇਰਾ ਆਸਣ ਲੱਗ ਗਿਆ, ਤੇ ਉਸ ਤੋਂ ਅੱਗੇ ਫਿਰ ਦਰ ਤੇ ਘਰ ਆ ਗਿਆ। ਤੋ ਇਸ ਤਰ੍ਹਾਂ ਨਾਮਦੇਵ ਜੀ ਦੱਸਦੇ ਹਨ ਕਿ ਈੜਾ ਪਿੰਗਲਾ ਅਵਰ ਸੁਖਮਨਾ ਪਵਨੇ ਬੰਦ ਰਹਾਵਗੋ, ਚੰਦ ਸੂਰਜ ਦੋਇ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਓ। ਹੁਣ ਇਹਦਾ ਤਰੀਕਾ ਕੀ ਹੈ, ਕਿਸ ਤਰ੍ਹਾਂ ਆਪਾਂ ਕਰਨਾ ਕਿ ਚੰਦ ਤੇ ਸੂਰਜ ਇਹ ਅੱਖਾਂ ਨੂੰ ਕਿਹਾ ਹੈ ਬਾਣੀ ਵਿੱਚ। ਖੱਬੇ ਪਾਸੇ ਚੰਦਰਮਾ ਹੈ, ਜਿੱਧਰ ਅਸੀਂ ਧਿਆਨ ਧਰਦੇ ਹਾਂ, ਜ਼ਿਆਦਾ ਸ਼ਬਦ ਸੁਣਦੇ ਹਾਂ ਤੇ ਸਰੀਰ ਸੁੰਗੜ ਜਾਂਦਾ, ਠੰਡਾ ਹੋ ਜਾਂਦਾ। ਤੇ ਜੇ ਸੱਜੇ ਪਾਸੇ ਅਸੀਂ ਧਿਆਨ ਲਾਉਂਦੇ ਹਾਂ, ਸੱਜੇ ਕੰਨ ਵਾਲੇ ਪਾਸੇ, ਇਸ ਅੱਖ ਦੇ ਪਾਸੇ, ਤੇ ਇੱਥੇ ਤਪਸ਼ ਬਹੁਤ ਹੈ, ਇੱਥੇ ਜੀ ਫੈਲ ਜਾਂਦਾ ਹੈ। ਗਰਮੀਆਂ ਜਿਸ ਤਰ੍ਹਾਂ ਅਸੀਂ ਖੁੱਲ੍ਹ ਕੇ ਸੌਂਦੇ ਹਾਂ, ਲੱਤਾਂ ਪਸਾਰ ਕੇ ਸੌਂਦੇ ਹਾਂ, ਤੇ ਸਰਦੀਆਂ 'ਚ ਅਸੀਂ ਦੋਨੋਂ ਬਾਹਾਂ ਇਕੱਠੀਆਂ ਕਰਕੇ, ਲੱਤਾਂ ਇਕੱਠੀਆਂ ਕਰਕੇ ਸੌਂਦੇ ਹਾਂ ਕਿ ਸਰਦੀ ਬਹੁਤ ਹੈ, ਕੱਕਰ ਪੈ ਰਿਹਾ, ਤਾਂ ਸਰੀਰ ਸੁੰਗੜ ਜਾਂਦਾ ਉਦੋਂ ਤੇ ਗਰਮੀਆਂ 'ਚ ਫੈਲ ਜਾਂਦਾ। ਤੋ ਇਸ ਕਰਕੇ ਭਗਤ ਜੀ ਨਾਮਦੇਵ ਜੀ ਦੱਸਦੇ ਹਨ ਕਿ ਚੰਦ ਸੂਰਜ ਦੀ ਗੰਢ ਪਾਉਣਾ ਕਿੰਨਾ ਸੌਖਾ ਤਰੀਕਾ ਹੈ। ਹੁਣ ਅੱਖਾਂ ਦੋਨੋਂ ਸਾਡੀਆਂ ਨੇ ਤੇ ਅਸੀਂ ਨੱਕ ਦੇ ਉੱਤੇ ਇੱਥੇ ਧਿਆਨ ਧਰਨਾ, ਤੇ ਇੱਥੇ ਸਾਹਮਣੇ ਜਦੋਂ ਸੈਂਟਰ ਵੀ ਧਿਆਨ ਧਰਨਾ, ਤੇ ਜਿਹੜੀ ਖੱਬੀ ਅੱਖ ਹੈ ਨਾ, ਸੱਜੀ ਜਿਹੜੀ ਅੱਖ ਹੈ ਸਾਡੀ, ਮਹਾਰਾਜ ਜੀ ਕਹਿੰਦੇ ਚੰਦ ਸੂਰਜ ਦੋ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਵੋ। ਰੱਬ ਉੱਪਰ ਰਾਖਿਆ ਚੰਦ। ਰੱਬ ਕਹਿੰਦੇ ਸੂਰਜ ਨੂੰ, ਤੇ ਚੰਦ ਤੇ ਚੰਦਰਮਾ ਹੀ ਹੈ। ਤੇ ਇਸ ਤਰ੍ਹਾਂ ਇਹ ਸੂਰਜ ਨੂੰ ਅਸੀਂ ਇੱਥੇ ਨੱਕ ਤੇ ਮੱਥੇ ਤੇ ਲਿਆਉਣਾ ਸਾਹਮਣੇ, ਤੇ ਉਧਰੋਂ ਸੈਂਟਰ ਦੇ ਵਿੱਚ ਜਿੱਥੇ ਇਹ ਤਰਕੁਟੀ ਹੈ, ਇਧਰੋਂ ਖੱਬੇ ਪਾਸਿਓਂ ਅਸੀਂ ਸ਼ਬਦ ਨੂੰ ਇਸ ਅੱਖ ਅੱਖ ਦਾ ਜਿਹੜਾ ਸੈਂਟਰ, ਜਿਹੜਾ ਅੱਖ ਜਦੋਂ ਅਸੀਂ ਇੱਧਰ ਲਿਆਉਂਦੇ ਨਾ, ਸਾਡੇ ਅੰਦਰ ਜਿਹੜਾ ਸਾਡੇ ਅੰਦਰ ਜਿਹੜਾ ਗੁਰੂ ਪਿਆਰਿਓ, ਇਹ ਜਿਹੜੀ ਅੱਖ ਦਾ ਜਿਹੜਾ ਜਦੋਂ ਅਸੀਂ ਪਰਲੇ ਪਾਸੇ ਇੱਧਰ ਖੱਬੇ ਪਾਸੇ ਦੇਖਦੇ ਹਾਂ, ਟੀਰ ਜਿਹਾ ਹੋ ਜਾਂਦਾ ਸਾਡਾ। ਖੱਬੇ ਪਾਸੇ ਜਦੋਂ ਅਸੀਂ ਅੱਖ ਦਾ ਜਿਹੜਾ ਵਿਚਲਾ ਜਿਹੜੀ ਜਿਹਦੇ ਵਿੱਚ ਸਾਨੂੰ ਕਿਸੇ ਦੂਸਰੇ ਦੀ ਤਸਵੀਰ ਵੀ ਦਿਖਦੀ ਹੈ, ਉਸ ਨੂੰ ਅਸੀਂ ਜਿੰਨਾ ਉਧਰ ਖੱਬੇ ਪਾਸੇ ਕਰਾਂਗੇ ਤੇ ਉਹ ਟੀਰ ਬਣ ਜਾਂਦਾ, ਅੱਖ ਟੀਰੀ ਜਿਹੀ ਹੋ ਜਾਂਦੀ। ਤੇ ਜਦੋਂ ਅਸੀਂ ਇਸ ਨੂੰ ਅੰਦਰਲੇ ਪਾਸੇ ਕਰਾਂਗੇ, ਨੱਕ ਵਾਲੇ ਪਾਸੇ, ਤੇ ਹੌਲੀ ਹੌਲੀ ਸਾਡਾ ਧਿਆਨ ਜਿਹੜਾ ਹੈ ਅੱਖ ਤੇ ਉੱਥੇ ਹੀ ਰਹੇਗੀ, ਪਰ ਅੰਦਰੋਂ ਜਿਹੜੀ ਉਹਦੀ ਨਾੜੀ ਹੈ ਅੱਖ ਦੀ, ਜਿਹਦੇ ਨਾਲ ਗੰਢ ਪਾਉਣੀ ਹੈ, ਉਹਦੇ ਵਿੱਚੋਂ ਧਿਆਨ ਜਿਹੜਾ ਸਾਡਾ ਇਸ ਨੱਕ ਦੇ ਉੱਪਰ ਸੈਂਟਰ ਮੱਥੇ ਦੇ ਵਿੱਚ ਆ ਜਾਏ। ਤੇ ਇੱਥੋਂ ਸਾਹਮਣੇ ਲਿਆਉਣਾ ਸੀ, ਮਤਲਬ ਮੱਥੇ ਦੇ ਸਾਹਮਣੇ ਜਿੱਥੇ ਭਰਵੱਟਿਆਂ ਤੋਂ ਸਾਹਮਣੇ। ਤੇ ਇਹਦੇ ਉੱਤੇ ਫਿਰ ਅਸੀਂ ਪਹਿਲਾਂ ਸੂਰਜ ਨੂੰ ਲਿਆਉਣਾ, ਫਿਰ ਚੰਦਰਮਾ ਨੂੰ ਲਿਆਉਣਾ। ਤੋ ਦੇਖਣਾ ਇਸ ਤਰ੍ਹਾਂ ਹੈ ਵੀ ਅੱਖ ਦੇ ਉੱਤੇ ਦੇਖਦੇ ਹਾਂ ਦੇਖਦੇ ਹਾਂ ਧਿਆਨ ਨੂੰ ਆਪਾਂ ਆਪਣੇ ਭਰਵੱਟੇ ਜਾਂ ਧਿਆਨ ਜਿਹੜਾ ਹੈ ਇੱਧਰ ਖੱਬੇ ਪਾਸੇ ਕਰੀ ਜਾਣਾ, ਕਿਉਂਕਿ ਸੱਜੇ ਪਾਸੇ ਹੈ ਨਾ ਸੂਰਜ ਵਾਲੀ ਅੱਖ, ਤੇ ਇਸ ਨੂੰ ਖੱਬੇ ਪਾਸੇ ਦੇਖੀ ਜਾਣਾ ਤੇ ਇੱਥੇ ਸੈਂਟਰ ਵਿੱਚ ਲਿਆਉਣਾ। ਫਿਰ ਖੱਬੇ ਪਾਸਿਓਂ ਚੰਦਰਮਾ ਨੂੰ ਇਹਦੇ ਉੱਤੇ ਲਿਆਉਣਾ। ਫਿਰ ਕੀ ਹੁੰਦਾ ਹੈ ਕਿ ਬਰਾਬਰ ਬੈਲੈਂਸ ਹੋ ਜਾਂਦਾ ਹੈ ਤੇ ਸੂਰਜ ਦੇ ਉੱਤੇ ਕਹਿੰਦੇ ਰੱਬ ਉੱਪਰ ਰਾਖਿਆ ਚੰਦ। ਤੇ ਫਿਰ ਕੀ ਹੁੰਦਾ, ਬ੍ਰਹਮ ਜੋਤ ਕਹਿੰਦੇ ਪ੍ਰਗਟ ਹੋ ਜਾਂਦੀ ਹੈ। ਬ੍ਰਹਮ ਜੋਤ ਪ੍ਰਗਟ ਹੁੰਦੇ ਆ ਇੱਥੇ ਹੀ ਜਿਹੜਾ ਸੂਰਜ ਤੇ ਚੰਦਰਮਾ ਦੀ ਜਦੋਂ ਗੰਢ ਪੈ ਗਈ ਤੇ ਫਿਰ ਕਹਿੰਦੇ ਉਹ ਕੰਧ ਨਹੀਂ ਬਣਦੀ। ਕੰਧ ਜਿਹੜੀ ਕਿੰਨੀ ਵੀ ਬਣਾ ਲੈਣ, ਜਾਲ ਕਿੰਨਾ ਵੀ ਵਿਛਾ ਲੈਣ, ਜਦੋਂ ਚੰਦ ਸੂਰਜ ਦੀ ਗੰਢ ਪੈ ਗਈ, ਕਹਿੰਦੇ ਚੰਦ ਸੂਰਜ ਦੋ ਸਮ, ਇਹਨਾਂ ਨੂੰ ਸਮ ਕਰ ਲਓ, ਭਾਵ ਕਿ ਬਰਾਬਰ ਕਰ ਲਓ। ਜਿਸ ਤਰ੍ਹਾਂ ਅਸੀਂ ਪੌਣ ਪਾਣੀ ਬਸੰਤਰ ਨੂੰ ਇੱਥੇ ਤਰਕੁਟੀ ਤੇ ਬਰਾਬਰ ਕਰਦੇ ਹਾਂ ਨਾ, ਤੇ ਇੱਥੇ ਪੌਣ ਪਾਣੀ ਬਸੰਤਰ ਤੇ ਅੱਗ ਤਿੰਨੋਂ ਇਕੱਠੇ ਹੁੰਦੇ ਨੇ, ਇੱਥੋਂ ਫਿਰ ਥੱਲੇ ਮੁੜ ਜਾਂਦੇ ਨੇ। ਨੱਕ ਜਿੱਥੇ ਖਤਮ ਹੁੰਦਾ ਇਸ ਤੋਂ ਅੰਦਰ ਦੀਆਂ ਸੁਰਾਂ ਚ ਫਿਰ ਸਾਡੇ ਗਲੇ ਵੱਲੋਂ ਇਹ ਤਿੰਨੋਂ ਪਾਣੀ ਹਵਾ ਅੱਗ ਅੰਦਰ ਚਲੇ ਜਾਂਦੇ। ਤੋ ਮਿੱਟੀ ਤੱਤ ਤੇ ਹੈ ਹੀ ਹੈ ਜਿਹਦੇ ਵਿੱਚ ਤਿੰਨ ਚੀਜ਼ਾਂ ਨੇ, ਇਹ ਚਾਰ ਤੱਤ ਇੱਧਰ ਹੋ ਜਾਂਦੇ। ਤੋ ਪੰਜਵਾਂ ਤੱਤ ਜਿਹੜਾ ਆਕਾਸ਼ ਤੱਤ ਹੈ, ਸਾਡਾ ਮਨ ਜਿਹੜਾ ਉੱਪਰਲੇ ਪਾਸੇ ਨੂੰ ਇਹ ਚਾਰਾਂ ਤੱਤਾਂ ਨੂੰ ਸਰੀਰ ਵਿੱਚ ਛੱਡ ਕੇ ਤੇ ਪੰਜਵੇਂ ਤੱਤ ਵਿੱਚ ਆਕਾਸ਼ ਤੱਤ ਵਿੱਚ ਤੁਹਾਨੂੰ ਵੀ ਧਿਆਨ ਰੱਖ ਕੇ ਜਦੋਂ ਇੱਥੇ ਅਸੀਂ ਇਹਨਾਂ ਨੂੰ ਚੰਦ ਸੂਰਜ ਨੂੰ ਸਮ ਕਰ ਲੈਂਦੇ ਹਾਂ, ਤੇ ਫਿਰ ਕੀ ਹੁੰਦਾ ਕਿ ਬ੍ਰਹਮ ਜੋਤ ਮਿਲ ਜਾਊਗੀ, ਬ੍ਰਹਮ ਜੋਤ ਵਿੱਚ ਅਸੀਂ ਮਿਲ ਜਾਂਦੇ ਹਾਂ। ਬ੍ਰਹਮ ਜੋਤ ਪਰਮਾਤਮਾ ਦੀ ਹੈ, ਤੋ ਮਨ ਜਿਹੜਾ ਹੈ ਉਸ ਪਰਮਾਤਮਾ ਦੀ ਜੋਤ ਵਿੱਚ ਆਪਣੇ ਆਪ ਨੂੰ ਦੇਖਦਾ ਹੈ। ਕਿੰਨੀ ਦੇਰ ਆਪਣੇ ਆਪ ਨੂੰ ਦੇਖਦਾ ਹੈ, ਫਿਰ ਉਸੇ ਦਾ ਰੂਪ ਹੋ ਕੇ ਉਹਦੇ ਵਿੱਚ ਹੀ ਉਹ ਜਿਹੜਾ ਬਿੰਦੂ ਜਿਹਾ ਬਣਦਾ ਆਪਣਾ, ਇਹ ਪ੍ਰਕਾਸ਼ ਦੇ ਵਿੱਚ ਬ੍ਰਹਮ ਜੋਤ ਇੱਕ ਪ੍ਰਕਾਸ਼ ਰੂਪ ਦੇ ਵਿੱਚ ਪ੍ਰਗਟ ਹੁੰਦੀ ਹੈ। ਮੰਨ ਲਓ ਸੂਰਜ ਜਿੰਨੀ, ਚੰਦਰਮਾ ਜਿੰਨੀ, ਜਿਹੜਾ ਛੋਟਾ ਦਿਖਦਾ ਉਸ ਤਰ੍ਹਾਂ, ਤੇ ਧਰਤੀ ਤੋਂ ਵੀ ਵੱਡਾ ਸੂਰਜ, ਬਹੁਤ ਵੱਡਾ ਹੈ, ਉਹ ਚੰਦਰਮਾ ਇਸ ਧਰਤੀ ਤੋਂ ਥੋੜਾ ਛੋਟਾ। ਤੋ ਇਸ ਤਰ੍ਹਾਂ ਗੁਰੂ ਪਿਆਰੇ ਜਦੋਂ ਇਹ ਦੋਨੋਂ ਚੀਜ਼ਾਂ ਸਮ ਹੋ ਜਾਂਦੀਆਂ, ਫਿਰ ਠੰਡਾ ਤੇ ਗਰਮ ਦੋਨੋਂ ਬਰਾਬਰ ਹੋ ਜਾਂਦੇ ਨੇ, ਤੋ ਇਹ ਬ੍ਰਹਮ ਜੋਤ ਬਣ ਕੇ ਇਹ ਸਾਹਮਣੇ ਸੱਚ ਪ੍ਰਗਟ ਹੋ ਜਾਂਦਾ। ਤੋ ਮਨ ਜਿਹੜਾ ਜੋਤ ਸਰੂਪ ਹੈ, ਇਸ ਬ੍ਰਹਮ ਜੋਤ ਦੇ ਦੇਖਦਿਆਂ ਦੇਖਦਿਆਂ, ਜਿਸ ਤਰ੍ਹਾਂ ਇੱਕ ਬੂੰਦ ਹੈ ਕਮਲ ਦੇ ਫੁੱਲ ਤੇ, ਦੇਖਦਿਆਂ ਦੇਖਦਿਆਂ ਉਹ ਭਾਰੀ ਹੋ ਕੇ ਤੇ ਗਿਰ ਜਾਂਦੀ ਹੈ। ਸੋ ਇਸੇ ਤਰ੍ਹਾਂ ਉਹ ਜਿਹੜੀ ਬ੍ਰਹਮ ਜੋਤ ਦੇ ਵਿੱਚ ਇਹ ਬੂੰਦ ਜਿਹੜੀ ਸਾਡੀ ਪ੍ਰਗਟ ਹੋਈ ਹੈ, ਇਹ ਜੋਤ ਜਿਹੜੀ ਪ੍ਰਗਟ ਹੋਈ ਹੈ, ਇਹ ਉਹਦੇ ਵਿੱਚ ਹੀ ਮਰਜ ਹੋ ਜਾਂਦੀ ਹੈ। ਭਾਵ ਕਿ ਉਹ ਸਾਗਰ ਹੈ ਤੇ ਅਸੀਂ ਬੂੰਦ ਹਾਂ। ਤੋ ਬੂੰਦ ਨੇ, ਸਾਗਰ ਨੇ ਉਸਨੂੰ ਆਪਣੇ ਵਿੱਚ ਲੈ ਲੈਣਾ, ਤੇ ਉਹ ਫਿਰ ਆਤਮਾ ਤੇ ਪਰਮਾਤਮਾ ਇੱਕ ਹੋ ਜਾਂਦਾ ਤੇ ਦੁਬਿਧਾ ਖਤਮ ਹੋ ਜਾਂਦੀ ਹੈ। ਆਤਮ ਪਰਮਾਤਮਾ ਏਕੋ ਕਰੇ, ਅੰਤਰ ਕੀ ਦੁਬਿਧਾ ਅੰਤਰ ਮਰੇ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਭਗਤਾਂ ਦੀਆਂ ਜੋ ਪੰਕਤੀਆਂ ਨੇ, ਭਾਈ ਸਾਹਿਬ ਨੇ ਦੱਸਿਆ ਸੀ ਵੀ ਇਹਨਾਂ ਨੂੰ ਪੜ੍ਹ ਲਓ। ਇਹਨਾਂ ਨੇ ਬੜੀ ਮਿਹਨਤ ਕਰ ਕਰਕੇ ਇਸ ਤਰ੍ਹਾਂ ਆਪਣੇ ਆਪ ਨੂੰ ਇੱਥੇ ਲਿਆਂਦਾ ਹੈ, ਪਰ ਸਾਨੂੰ ਉਹਨਾਂ ਨੇ ਇੱਕੋ ਪੰਕਤੀ ਵਿੱਚ ਦੱਸ ਦਿੱਤਾ ਵੀ ਤੁਸੀਂ ਇਸ ਨੂੰ ਸਮ ਕਰ ਲਓ, ਈੜਾ ਪਿੰਗਲਾ ਸੁਖਮਨਾ, ਪਵਨ ਨੂੰ ਇੱਥੇ ਰੋਕ ਲਓ ਤੇ ਅੱਗੇ ਦਰ ਖੁੱਲ ਜਾਏਗਾ ਤੇ ਉਸ ਦਰ ਦੇ ਅੱਗੇ ਘਰ ਹੈ, ਘਰ ਦੇ ਵਿੱਚ ਪ੍ਰਵੇਸ਼ ਕਰ ਜਾਓ। ਤੋ ਇਸ ਤਰ੍ਹਾਂ ਗੁਰੂ ਪਿਆਰਿਓ ਭਗਤਾਂ ਨੇ ਇਸੇ ਤਰ੍ਹਾਂ ਬੈਣੀ ਜੀ ਨੇ ਵੀ ਦੱਸਿਆ, ਮਾਥੇ ਪਦਮ ਦੁਆਲੇ ਮਨੀ ਤਹੀ ਨਿਰੰਜਨ ਤ੍ਰੇ ਭਵਨ ਧਨੀ ਪੰਜ ਸ਼ਬਦ ਨਿਰਮਾਇਲ ਬਾਜੇ ਢੁਲਕੇ ਚਵਰ ਸੰਖ ਕਰਨ ਗਾਜੇ। ਤੋ ਇਸ ਤਰ੍ਹਾਂ ਬੈਣੀ ਜੀ ਨੇ ਵੀ ਦੱਸੇ ਹਨ ਤਰੀਕਾ। ਤੋ ਅਸੀਂ ਕਿਸੇ ਦਿਨ ਇੱਕ ਇੱਕ ਭਗਤ ਦਾ ਇਹ ਪ੍ਰੈਕਟੀਕਲ ਕਰਕੇ ਸੰਗਤਾਂ ਨਾਲ ਸ਼ੇਅਰ ਕਰਾਂਗੇ। ਤੋ ਅੱਜ ਦਾ ਹੁਣ ਸਾਡਾ ਸਮਾਂ ਦਸ ਕੁ ਮਿੰਟ ਦਾ ਬਚਿਆ ਤੇ ਆਪਾਂ ਇੱਕ ਅੱਧਾ ਸਵਾਲ ਹੋਰ ਲੈ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਪੂ ਜੀ। ਤੇ ਅਹ, ਅਮਰਜੀਤ ਕੌਰ ਭੈਣ ਜੀ ਹਾਜ਼ਰ ਹੋ ਜੀ, ਆਪਣਾ ਪ੍ਰੈਕਟੀਕਲ ਸ਼ੇਅਰ ਕਰ ਸਕਦੇ ਹੋ, ਨਹੀਂ ਫਿਰ ਇੱਕ ਕੁਐਸਚਨ ਹੋਰ ਕਰ ਲਈਏ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਗੁਰੂ ਪਿਆਰੇ ਤੁਸੀਂ।
ਕਰੋ ਜੀ ਕਿਰਪਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ।